ਮੁੰਡਾ ਬਰਾਤ ਲੈ ਕੇ ਗਿਆ ਸੀ ਵਿਆਹ ਕਰਾਉਣ, ਪਰ ਕੁੜੀ ਦੇ ਮਾਮੇ ਅਤੇ ਫੁੱਫੜ ਨੇ ਸਾਰੀ ਹੀ ਬਰਾਤ ਨੂੰ ਪਾ ਲਿਆ ਘੇਰਾ। ਸਤਾਰਾਂ ਲੱਖ ਪੱਚੀ ਹਜ਼ਾਰ ਰੁਪਏ ਦੇ ਕੇ ਬਰਾਤ ਨੂੰ ਛਡਵਾਉਣੀ ਪਈ ਆਪਣੀ ਜਾਨ। ਤੁਸੀਂ ਦੇਖ ਰਹੇ ਹੋ sanjhi awaaz। ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਵੀਡੀਓ ਇੱਕ ਵਿਆਹ ਦੀ ਹੈ। ਜੋ ਨੌਜਵਾਨ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ, ਇਸ ਨੌਜਵਾਨ ਨੇ ਆਪਣੇ ਵਿਆਹ ਵਿੱਚ ਕੁੜੀ ਵਾਲਿਆਂ ਤੋਂ ਕਾਲੇ ਰੰਗ ਦੀ ਕਰੇਟਾ ਗੱਡੀ ਦੀ ਮੰਗ ਰੱਖੀ ਸੀ, ਪਰ ਕੁੜੀ ਵਾਲਿਆਂ ਨੂੰ ਕਰੇਟਾ ਗੱਡੀ ਹੀ ਨਹੀਂ ਮਿਲੀ ਅਤੇ ਉਹਨਾਂ ਨੇ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਕਿਹਾ ਕਿ ਤੁਸੀਂ ਬਰੀਜਾ ਗੱਡੀ ਲੈ ਲਓ, ਪਰ ਮੁੰਡਾ ਕਹਿੰਦਾ ਕਿ ਮੈਂ ਕਰੇਟਾ ਗੱਡੀ ਬਿਨਾਂ ਵਿਆਹ ਹੀ ਨਹੀਂ ਕਰਵਾਉਣਾ। ਵਿਚੋਲੇ ਅਤੇ ਕੁੜੀ ਵਾਲਿਆਂ ਵੱਲੋਂ ਬਹੁਤ ਸਮਝਾਉਣ ਤੇ ਵੀ ਜਦੋਂ ਮੁੰਡਾ ਤੇ ਉਸ ਦਾ ਪਰਿਵਾਰ ਨਾ ਮੰਨਿਆ, ਤਾਂ ਕੁੜੀ ਦੇ ਮਾਮੇ ਅਤੇ ਫੁੱਫੜ ਨੇ ਸਾਰੀ ਹੀ ਬਰਾਤ ਨੂੰ ਘੇਰ ਲਿਆ ਅਤੇ ਕਿਹਾ ਕਿ ਜੇਕਰ ਵਿਆਹ ਨਹੀਂ ਕਰਵਾਉਣਾ ਤਾਂ ਵਿਆਹ ਤੇ ਸਤਾਰਾਂ ਲੱਖ ਪੱਚੀ ਹਜ਼ਾਰ ਰੁਪਏ ਖਰਚਾ ਆਇਆ ਹੈ, ਸਾਨੂੰ ਸਾਡੇ ਪੈਸੇ ਦੇ ਦੇਵੋ ਅਤੇ ਚਲੇ ਜਾਵੋ। ਤਾਂ ਮੁੰਡੇ ਵਾਲਿਆਂ ਨੇ ਆਪਣਾ ਖਹਿੜਾ ਛਡਵਾਉਣ ਲਈ ਬਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਕੁੜੀ ਵਾਲਿਆਂ ਨੂੰ ਨਗਦ ਦਿੱਤੇ ਅਤੇ ਬਾਕੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੇ ਬਦਲੇ ਆਪਣੀ ਗੱਡੀ ਅਤੇ ਸੋਨੇ ਦੇ ਗਹਿਣੇ ਕੁੜੀ ਵਾਲਿਆਂ ਕੋਲ ਗਿਰਵੀ ਰੱਖ ਦਿੱਤੇ ਅਤੇ ਕਿਹਾ ਕਿ ਅਸੀਂ ਪੈਸੇ ਦੇ ਕੇ ਗੱਡੀ ਤੇ ਸੋਨਾ ਲੈ ਜਾਵਾਂਗੇ।
क्रेटा की बात कर रहे हैं।
हाँ हाँ ऐसे ही।
उसने कलर भी पूछा कि भाई साहब को कलर बताया मैंने ब्लैक।
ये बिल्कुल ऐसे ही है। मैंने ये कहा था भैया कि देखो ये दो गाड़ी, ये गाड़ी तो मिल नहीं रही कोई सी भी, ठीक।
मिले ना, वो तो मिलती ना, हमें पता ही खूब मिलना नहीं।
ठीक है ना मिली।
तुमने
मैं कहा भैया ऐसे बात है, अब अब भैया मैं तो, तो गाड़ी भी कैंसिल हो गई है, अब तो गाड़ी कैंसिल हुई, हम जा रहे हैं अपने अपने घर को। देखो भैया अपने घर को है, हम अपने घर को जा रहे हैं।
ਸੋ ਕੀ ਤੁਹਾਡੇ ਹਿਸਾਬ ਨਾਲ ਕੁੜੀ ਵਾਲਿਆਂ ਨੇ ਠੀਕ ਕੀਤਾ ਜਾਂ ਨਹੀਂ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਨਵੀਆਂ ਖਬਰਾਂ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।